ਇਹਦਾ ਇਹਦਾ ਜਿਹੜਾ ਜਵਾਈ ਆ ਉਹ ਲਗਾਤਾਰ ਬੰਮ ਦੇ ਤੇ ਇਹਦਾ ਜਿਹੜਾ ਪਾਤਨ ਮੇਰੇ ਦਸਤਾਵੇਜ਼ਾਂ ਦੇ ਨਾਲ ਨਾ ਕੋਈ ਗੱਲ ਨਹੀਂ ਸੋਚੋ ਇਹ ਤੋਂ ਇਹ ਜੋ ਕੰਟਰੋਲ ਆ ਰਿਹਾ ਉਹ ਕਾਰ ਤੋਂ ਜਿਹਨੇ ਟ੍ਰੈਵਲ ਕਰ ਰਿਹਾ ਸੀ ਉਹ ਕਾਬੂ ਕੀਤਾ ਗਿਆ ਤੇ ਜਿਹੜਾ ਇਹ ਰਾ ਨਰੇਸ਼ ਕੁਮਾਰ ਆਇਆ ਆਲਰੇਡੀ ਕ੍ਰਿਸ਼ਨਾ ਜੀ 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 ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵਜਾਦ ਜੀ ਦੀਆਂ ਸਖਤ ਹਦਾਇਤਾਂ ਅਮਵਾਕ ਨਸ਼ਿਆਂ ਤੇ ਗੈਂਗਸਟਰਵਾਦ ਤੇ ਕਾਬੂ ਪਾਉਣ ਲਈ ਕਮਿਸ਼ਨਰ ਅਮਰ ਸਰ ਪੁਲਿਸ ਅਧਿਕਾਰੀਆਂ ਉਲੀ ਕਰਮਚਾਰੀਆਂ ਵੱਲੋਂ ਲਗਾਤਾਰ ਇਹ ਮਹਿੰਮ ਵਿਢੀ ਗਈ ਆ ਜਿਸ ਦੇ ਤਹਿਤ ਹੁਣ ਡੀਸੀਪੀ ਸ੍ਰੀ ਮਡੇਰ ਸਾਹਿਬ ਏਡੀਸੀਪੀ ਤੋਂ ਸ੍ਰੀ ਮਨੂ ਰਾਣਾ ਜੀ ਸਰਵਨਦੀਪ ਜੀ ਏਸੀਪੀ ਵੈਸਟ ਐਸਐਚਓ ਕੈਂਟੋਨਮੈਂਟ ਅਤੇ ਐਸਐਚਓ ਰੋਬਨ ਮਸੀ ਵੱਲੋਂ ਇੱਕ ਵੱਡੀ ਕਾਰਵਾਈ ਕਰਦਿਆਂ ਹੋਇਆਂ ਇੱਕ ਕਮਲਜੀਤ ਕੌਰ ਉਰਫ ਮਾਸੀ ਵਾਸੀ 골ਡਨ ਐਵੇਨਿਊ ਹਰਗੁਵਿੰਦਪੁਰ ਸ਼ਹਿਰਟਾ ਤੋਂ ਕਰੀਬ 4 ਕਿਲੋ ਦੇ 580 ਗ੍ਰਾਮ ਹੀਰੋਇਨ ਬਰਾਮਦ ਹੋਈ ਆ ਇਹ ਔਰਤ ਆਪਣੇ ਜਵਾਈ ਜਗਰਾਤ ਸਿੰਘ ਪੁੱਤਰ ਪ੍ਰਤਾਪ ਸਿੰਘ ਦੇ ਨਾਲ ਰਲ ਕੇ ਸਿੱਧੇ ਸੰਪਰਕ ਵਿੱਚ ਪਾਕਿਸਤਾਨ ਦੇ ਨਸ਼ੇ ਤਸਕਰਾਂ ਦੇ ਨਾਲ ਹੈਗੀ ਸੀ ਉਤੋਂ ਇਹ ਹੀਰੋਇਨ ਮੰਗਾ ਕੇ ਇੱਥੇ ਵੱਖ-ਵੱਖ ਇਲਾਕਿਆਂ ਸਪਲਾਈ ਕਰਦੀ ਸੀ ਜਿਹਨੂੰ 4 ਕਿਲੋ 580 ਗ੍ਰਾਮ ਹੀਰੋਇਨ ਸਮੇਤ ਕਾਬੂ ਕੀਤਾ ਇਸੇ ਤਰ੍ਹਾਂ ਥਾਣਾ ਕੈਂਟਨਮੈਂਟ ਦੇ ਵਿੱਚ ਐਸ ਐਚਓ ਕੈਂਟਨਮੈਂਟ ਵੱਲੋਂ ਇੱਕ ਪ੍ਰੋਸਯੋਗ ਸੂਤਰਾ ਤੋਂ ਮਿਲੀ ਜਾਣਕਾਰੀ ਅਨੁਸਾਰ ਲਗਾਏ ਨਾਕੇ ਤੋਂ ਕਿ ਚਾਰ ਵਿਅਕਤੀ ਇੱਕ ਵਿਸ਼ਾਲ ਕੁਮਾਰ, ਨਰੇਸ਼ ਕੁਮਾਰ, ਗੁਰਪ੍ਰੀਤ ਸਿੰਘ ਤੇ ਗੁਰਜੀਤ ਸਿੰਘ ਇਹਨਾਂ 'ਚੋਂ ਇੱਕ ਬੰਦਾ ਕਾਰਾਂ ਦਾ ਕੰਮ ਕਰਦਾ ਦੂਸਰੇ ਦੋ ਤਿੰਨੇ ਜਿਹੜੇ ਹੈ ਥਾਣੇ ਘਿੰਡੇ ਦੇ ਨੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਤੋਂ ਦੋ ਪਿਸਤੌਲ ਇੱਕ 30 ਬੋਰ ਇੱਕ 312 ਬੋਰ ਤੇ ਇੱਕ ਕਾਰ ਸਟ੍ਰੀਮ ਜਿਹਦੇ 'ਚ ਟਰੈਵਲ ਕਰ ਰਹੇ ਸੀ ਉਹ ਕਾਬੂ ਕੀਤੇ ਨੇ ਤੇ ਇਹ ਦਾ ਜਿਹੜਾ ਨਰੇਸ਼ ਕੁਮਾਰ ਆ ਇਹਦਾ ਆਲਰੇਡੀ ਕਥਾਣੇ ਘਰੰਡੇ ਦੇ ਅਟੈਂਪ ਟੂ ਮਰਡਰ ਮਕਦਮੇ ਦੇ ਵਿੱਚ ਪਗੋੜਾ ਸੀਗਾ ਉਹਨੂੰ ਕਾਬੂ ਕੀਤਾ ਇਸ ਤਰ੍ਹਾਂ ਕਮਿਸ਼ਨਰ ਪੁਲਿਸ ਪੁਲਿਸ ਅੰਮ੍ਰਿਤਸਰ ਨੇ ਇਥੋਂ ਦੇ ਅਧਿਕਾਰੀਆ ਨੇ ਤੇ ਸਮੂਚੀ ਟੀਮ ਨੇ ਆਪਣੀ ਨਸ਼ਿਆਂ ਦੇ ਖਿਲਾਫ ਤੇ ਤੇ ਗੈਂਗਸਟਰਵਾਦ ਦੇ ਖਿਲਾਫ ਆਪਣੀ ਵਚਨਬੱਧਤਾ ਨੂੰ ਪੂਰੇ ਕਰਦਿਆਂ ਹੋਇਆਂ ਇਹਨਾਂ ਦੇ ਖਿਲਾਫ ਕਾਰਵਾਈ ਕਰਕੇ ਇਹਨਾਂ ਨੂੰ ਕਾਬੂ ਕੀਤਾ ਅਜਿਹੇ ਹਰ ਕੰਮ ਨਹੀਂ ਇਹਦਾ ਇਹਦਾ ਜਿਹੜਾ ਜਵਾਈ ਆ ਉਹ ਲਗਾਤਾਰ ਕੰਮ ਦੇ ਵਿੱਚ ਹੈਗਾ ਸੀਗਾ ਜਿਹੜਾ ਪਾਕਿਸਤਾਨ ਨਸ਼ੇ ਤਸਕਰਾਂ ਦੇ ਨਾਲ ਉਹ ਇਨਵੋਲਡ ਹੈਗਾ ਇਹ ਉਹਦੇ ਨਾਲ ਕਦੋਂ ਤੋਂ ਇਹਦਾ ਇਨ ਟੱਚ ਆ ਉਹ ਸਾਰਾ ਸੀ ਇਨਵੈਸਟੀਗੇਸ਼ਨ ਦੇ ਟੈਕਨੀਕਲ ਤੋਂ ਯਾਨੀ ਕਿੱਥੇ ਕਿੱਥੇ ਕੰਮ ਕੀਤਾ ਬੈਕਵਰਡ ਤੇ ਫਾਰਵਰਡ ਜਿਹੜੀ ਇਨਵੈਸਟੀਗੇਸ਼ਨ ਆ ਉਹ ਤੋਂ ਕਰਕੇ ਉਹਦਾ ਸੀ ਜਵਾਈ ਭਰਾ ਇਹਦਾ ਜੀ ਹਾਂਜੀ ਜਵਾਈ ਭਰਾ ਕਿੰਨੇ ਕਨਸਾਈਨਮੈਂਟ ਤੇ ਆ ਚੁੱਕੇ ਨੇ ਪਹਿਲਾਂ ਅੱਜ ਕੰਨੀ ਗੱਲ ਕਰਦੇ ਹਾਂ ਪਾਕਿਸਤਾਨ ਤੋਂ ਇਹਦੋਂ ਇਹਨਾਂ ਦੇ ਦੱਸਣ ਮੁਤਾਬਕ ਦੋ ਤਿੰਨ ਪਹਿਲਾਂ ਕਨਸਾਈਨਮੈਂਟਸ ਆਈਆਂ ਨੇ ਬਾਕੀ ਡਿਟੇਲਸ ਅਸੀਂ ਇਨਵੈਸਟੀਗੇਸ਼ਨ ਦੇ ਇਨਵੈਸਟੀਗੇਟ ਕਰ ਰਹੇ ਹਾਂ ਜੋ ਅਬਜੈਕਟ ਹੋਵੇਗਾ ਫਾਈਨਲ ਹੋਵੇਗਾ ਉਹ ਆ ਦੱਸ ਸਕਦਾ ਸਰ ਕਿੱਥੋਂ ਲੈ ਕੇ ਆਉਂਦੇ ਸੀ ਬਾਰਡਰ ਦੇ ਅਪਨਾਟਾਰੀ ਵਾਲੇ ਪਾਸੋਂ ਲੈ ਕੇ ਆਉਂਦੇ ਜਾਂ ਕਿਤੇ ਰੋਡ ਤੋਂ ਲੈ ਕੇ ਆਉਂਦੇ ਸੀ ਇਹ ਇਸੇ ਕਰਿੰਡਾ ਕਰਿੰਡਾ ਜਿਹੜਾ ਪੁਲਿਸ ਸਟੇਸ਼ਨ ਆ ਉਸ ਏਰੀਆ ਦੇ ਵਿੱਚੋਂ ਉਤੋਂ ਹੀ ਪਾਰ ਪਾਕਿਸਤਾਨ ਤੋਂ ਪਾਰ ਆਇਆ ਡਰੋਨ ਵੀ ਰਾਹੀਂ ਇਧਰ ਨੂੰ ਗਵਾਹ ਸਰ ਇਹ 300 ਰੁਪਏ ਇੱਕੋ ਬਣਦੇ ਕਾਫੀ ਜੱਪੇ ਇਹਨਾਂ ਦੇ ਨੈਟਰ ਚੱਲਦਾ ਸੀ ਜਿਹੜੇ ਥਲੜੇ ਦਿਨੇ ਰੁਪਈ ਨੇ ਵਿਸ਼ਾਲ ਨਰੇਸ਼ ਕੈਂਟਾਲਾ ਮਕਦਮਾ ਹਾਂਜੀ ਕੈਂਟਾਲਾ ਮਕਦਮਾ ਇਹਨਾਂ ਤੋਂ ਵੈਪਨਸ ਬੰਦਿਆਂ ਉਹਨਾਂ ਦੇ ਖਿਲਾਫ ਐਜ ਆਫ ਨਾ ਕੋਈ ਕ੍ਰਿਮੀਨਲ ਕੇਸਸ ਦਰਜ ਨਹੀਂ ਹੈਗੇ ਇਹ ਇਨਵੈਸਟੀਗੇਸ਼ਨ ਆ ਇਹਨਾਂ ਦੀ ਇੰਟਰੋਗੇਸ਼ਨ ਆ ਉਹਦੇ ਜੋ ਜਿਹੜੀ ਗੱਲ ਸਾਹਮਣੇ ਆਵੇਗੀ ਉਹ ਉਹ ਤੁਹਾਡਾ ਨਸ਼ੀਰ ਕਰ। ਸਭ ਮਹਿਲਾ ਦੇ ਵੱਲੋਂ ਸਪਲਾਈ ਕਿੱਥੇ ਕੀਤੀ ਆ ਰਹੀ ਸੀਗੀ ਇਹ ਉਹ ਉਹ ਪਾਰਟ ਆਫ ਇਨਵੈਸਟੀਗੇਸ਼ਨ ਆ ਜੀ ਆਪਣੇ ਉਹਨਾਂ ਨੇ ਸ਼ਹਿਰ ਦੇ ਵਿੱਚ ਸਪਲਾਈ ਕਰ। ਮਹਿਲਾਵਾਂ ਨੂੰ ਕਿ ਜਾਂ ਫਿਰ ਬੰਦਿਆਂ ਨੂੰ ਕੀਤੀ ਆ। ਉਹਨਾਂ ਦਾ ਇਹ ਨਹੀਂ ਹੁੰਦਾ ਉਹਨਾਂ ਦਾ ਮਾੜੇ ਬੰਦੇ ਹੁੰਦਾ ਪੈਸਾ ਚਾਹੀਦਾ ਹੁੰਦਾ ਤੇ ਉਹਨਾਂ ਨੇ ਇਹਦਾ ਸਪਾਈ ਕਰਨੀ ਆ। ਇਹ ਹੋਰ ਦੇ ਖਿਲਾਫ ਪਹਿਲਾਂ ਕੋਈ ਕੇਸ ਹੈ ਜਾਂ ਪਹਿਲਾਂ ਨਹੀਂ ਇਹਦੇ ਖਿਲਾਫ ਪਹਿਲਾਂ ਕੋਈ ਬਤ ਕਰਦਾ ਪਰ ਮੇਰੇ ਕਿਹਨਾਂ ਬਤ ਪਹਿਲਾਂ ਕਿਹਦੇ ਕੋਈ ਰਿਕਾਰਡ ਨਹੀਂ ਤਕ ਤੋਂ ਤਾਲੋਈ ਰਹੇ ਲੇ ਜਿਹੜੀ ਕੋਲ ਮੇਰੀ ਮੇਰੀ ਡਿਨਯੋਰ ਦੌਰਾਨ ਮੇਰੀ ਜਾਣਕਾਰੀ ਦਰਾਂ ਤੇ ਪਹਿਲਾਂ ਹੀ ਆ ਜਿਹੜੀ ਇਹ ਸਾਲ ਦੇ ਵਿੱਚ ਪਹਿਲੀ ਆ ਪਹਿਲੀ ਪਹਿਲੀ ਹੈ ਪਰ ਮੈਂ ਨਹੀਂ ਕੰਮ ਕਰਦੀ ਜਵਾਈ ਕਰਦਾ ਜਵਾਈ ਵੀ ਕਰਦਾ ਦੇਵੀ ਕਰਦਾ ਜਦੋਂ ਇੱਕ ਸਟੱਡੀ ਰੱਖ ਰਹੀ ਆ ਜਦੋਂ ਇਹ ਨਾਲ ਉਹਨੂੰ ਚੈਹ ਦੇ ਰਹੀ ਆ ਉਹਦੇ ਨਾਲ ਵਿਲੀ ਭੁਗਤਾ ਤੇ ਇਹ ਨਹੀਂ ਕਿਹਾ ਜਾ ਸਕਦਾ ਵੀ ਉਹ ਕਰਦਾ ਉਹ ਕਰਦਾ ਇਹਨਾਂ ਦੇ ਵਿੱਤੀ ਮੁੱਲ ਤੋਂ ਸਪਲਾਈ ਜੁਗਰਾਜ ਆ ਜਿਹੜਾ ਬਾਹਰੋਂ ਕਲੈਕਟ ਕਰਦਾ ਇਹਦਾ ਜਵਾਈ ਆ ਤੇ ਇਹ ਉਹਦੇ ਨਾਲ ਖਾਹ ਸੰਭਾਲ ਤੇ ਗਾਂ ਸਪਲਾਈ ਦੇ ਵਿੱਚ ਜਿਹੜੀ ਇਹ ਕੰਮ ਕਰਦਾ ਕਿੰਨੇ ਸਮੇਂ ਤੋਂ ਕੰਮ ਕਰਦਾ ਇਹ ਡਿਟੇਲਸ ਵਰਕ ਆਊਟ ਕਰ ਰਹੇ ਆ ਕਰੀਬ 2-3 ਸਾਲਾਂ ਤੋਂ ਲਗਾਤਾਰ ਇਹਦੀ ਇਨਵੋਲਵਮੈਂਟ ਹੈ ਸਰਕਾਰ ਦੇ ਮੈਂਬਰ ਆ ਪ੍ਰੋਪਰਟੀ ਇੱਥੇ ਨਾ ਕੋਈ ਡਰਗਮਨੀ ਹੈ ਜੀ ਤੇ ਪ੍ਰੋਪਰਟੀ ਕੋਲ ਮਿਲਣਾ ਇਹਦੀ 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 20000 ਡਰਗਮਨੀ ਬਣੀ ਆ ਤੇ ਪ੍ਰੋਪਰਟੀ ਜੇ ਅਸੀਂ ਉਹ ਡਿਟੇਲ ਲੈ ਰਹੇ ਆਂ ਡਿਟੇਲਸ ਲੈ ਰਹੇ ਆਂ ਜਿਹੜੀ ਵੀ ਉਹਨਾਂ ਨੇ ਨਸ਼ਿਆਂ ਤੋਂ ਬੜਾਈ ਹੋਏਗੀ ਉਹਨੂੰ ਅਸੀਂ ਠਾਠ ਰੈਫਰਜਰ ਜਿਹੜੀ ਪ੍ਰੋਪਰ ਕਰਦੇ ਹਾਂ ਸਰ ਜੀ ਹੈਰੋਇਨ ਆਈ ਹੈ ਕੋਈ ਡਰੋਨ ਆਈ ਕੋਈ ਬੋਲੇ ਕਿ ਪਕੇ ਡਰੋਨ ਆਈ ਆਈ ਹੈ ਹਾਂ ਜੀ ਸਰ ਜਿਹੜੇ ਵਿਅਕਤੀ ਆ ਕਿੰਨੀ ਇਸ ਦੇ ਲਈ ਕਿਹੜੇ ਜੀ ਜਿਹੜੇ ਵਿਅਕਤੀ 25 25 25 25 26 26 ਸਾਲ ਦੇ ਆ ਜਿਹੜੇ ਵੈਪਨਸ